ਜੁਰਮ ਜਾਂ ਭ੍ਰਿਸ਼ਟਾਚਾਰ ਦੇ ਖਿਲਾਫ ਹਰ ਪਲ ਹਰ ਕਦਮ ਤੁਹਾਡੇ ਨਾਲ Hoshiarpur Focus. ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਮੌਕੇ ਹਲਕਾ ਮੁਕੇਰੀਆਂ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਦੀ ਆਰੰਭਤਾ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮੁਹੱਲਾ ਗੁਰਦੇਵਪੁਰ ਤੋਂ ਹੋਈ। ਇਹ ਵਿਸ਼ਾਲ ਨਗਰ ਕੀਰਤਨ ਸ਼ਹਿਰ ਦੇ ਵੱਖ ਵੱਖ ਚੌਂਕਾਂ ਤੋਂ ਹੁੰਦਾ ਹੋਇਆ ਕਲਗੀਧਰ ਚੌਂਕ ਪਹੁੰਚਣ ਤੇ ਜੈ ਮਾਂ ਸਰਸਵਤੀ ਸੇਵਾ ਸੰਮਤੀ ਸੰਸਥਾ ਵੱਲੋਂ ਫੁੱਲਾਂ ਦੀ ਵਰਖਾ ਕਰਦੇ ਹੋਏ ਕਮੇਟੀ ਪ੍ਰਬੰਧਕ ਨੂੰ ਸਰੋਪੇ ਪਹਿਨਾ ਕੇ ਵਿਸ਼ਾਲ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਸੰਗਤਾਂ ਨੂੰ ਫਰੂਟ ਦਾ ਪ੍ਰਸ਼ਾਦ ਵੰਡਿਆ ਗਿਆ। ਇਸ ਵਿਸ਼ਾਲ ਨਗਰ ਕੀਰਤਨ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਜਸ ਕਰਦੀ ਜਾ ਰਹੀ ਸੀ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਸੁਖਵਿੰਦਰ ਮਹਿਰਾ ਤੇ ਰਮਨ ਤੰਗਰਾਲੀਆਂ ਦੇ ਨਾਲ। ਜੇਕਰ ਤੁਸੀਂ Hoshiarpur Focus channel Subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਜੀ ਦੀ ਜਯੰਤੀ ਤੇ ਇਲਾਕਾ ਲਵਾ- ਇਲਾਕਾ ਨਿਵਾਸੀਆਂ ਨੂੰ ਤੇ ਲੱਖ ਲੱਖ ਵਧਾਈਆਂ ਜੀ। ਗੁਰੂ ਰਵਿਦਾਸ ਜੀ ਦਾ ਜਨਮ ਬਨਾਰਸ 'ਚ ਗੁਰੂਆਂ ਦੀ ਨਗਰੀ 'ਚ ਹੋਇਆ ਸੀਗਾ। ਇਹ ਇਹਨਾਂ ਦਾ ਜਨਮ ਸੰਸਾਰਿਕ ਇਨਸਾਨ ਬਣ ਕੇ ਆਏ, ਪਰਮਾਤਮਾ ਦਾ ਸਵਰੂਪ ਸੰਸਾਰਿਕ ਇਨਸਾਨ ਬਣ ਕੇ ਧਰਤੀ ਤੇ ਆਏ। ਇਹਨਾਂ ਨੇ ਜਾਤੀਵਾਦ ਦਾ ਜਾਤੀਵਾਦ, ਗਰੀਬੀ ਦੂਰ ਕਰਨ ਵਾਸਤੇ ਯਤਨ ਅ, ਕੰਮ ਕੀਤੇ ਹੈ। ਹੱਥੀਂ ਕੰਮ ਬੁਣਾ ਬੁਣਾਈ ਦਾ ਕੰਮ ਕਰਦੇ ਰਹੇ ਹੈ। ਇਹ ਇਹ ਹੱਥੀਂ ਕੰਮ ਨੂੰ ਬਹੁਤ ਪ੍ਰੈਫਰ ਕਰਦੇ ਸੀਗੇ ਔਰ ਇਹ ਆਪਣੀ ਨੇਕ ਕਮਾਈ ਇਹ ਸੰਗਤ ਦੇ ਲੰਗਰ ਤੇ ਸੰਗਤ 'ਤੇ ਹੀ ਲਗਾਉਂਦੇ ਰਹੇ। ਇਲਾਕਾ ਨਿਵਾਸੀਆਂ ਨੂੰ ਇੱਕ ਇੱਕ ਵਾਰੀ ਫਿਰ ਲੱਖ ਲੱਖ ਵਧਾਈਆਂ ਜੀ।
ਅੱਜ ਦਾ ਦਿਨ ਜਿਹੜਾ ਨਾ ਬਹੁਤ ਖੁਸ਼ੀਆਂ ਭਰਿਆ। ਅੱਜ ਦਾ ਦਿਨ ਇਹਦੇ ਉੱਪਰ ਮਹਾਰਾਜ ਰਵਿਦਾਸ ਜੀ ਦਾ ਦਿਨ ਬੜੀ ਧੂਮਧਾਮ ਨਾਲ ਸੰਗਤਾਂ ਨੇ ਮਨਾਇਆ। ਇਹਦੀ ਸ਼ੋਭਾ ਯਾਤਰਾ ਗੁਰਦੇਵਪੁਰ ਮਹੱਲਾ ਤੋਂ ਚੱਲ ਕੇ ਸ਼ਹਿਰ ਦਾ ਚੱਕਰ ਲਾਉਂਦੇ ਹੋਏ ਕਾਲਾ ਮਾਈ ਚੌਂਕ ਦੇ ਵਿੱਚ ਪਹੁੰਚੀ ਆ। ਇੱਥੇ ਜੈ ਮਾਂ ਸਰਸਵਤੀ ਸੇਵਾ ਸਮਿਤੀ ਦੇ ਮੈਂਬਰਾਂ ਨੇ ਬੜਾ ਨਿੱਘਾ ਸਵਾਗਤ ਕੀਤਾ ਤੇ।
ਰੱਜ ਕੇ ਸੇਵਾ ਕੀਤੀ ਸੰਗਤ ਨੇ। ਪਿੰਡਾਂ ਪਿੰਡਾਂ ਚੋਂ ਸੰਗਤ ਆਈ ਹੈ। ਖੁਸ਼ੀ ਦਾ ਮਾਹੌਲ ਸੀ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਸੀ। ਇਸ ਕਰਕੇ ਪਰ ਸਾਡੀ ਜਿਹੜੀ ਸੰਸਥਾ ਹੈ, ਇਹਨਾਂ ਨੇ ਮੈਨੇਜਮੈਂਟ ਕਮੇਟੀ ਨੂੰ ਗਲਾਂ ਦੇ ਵਿੱਚ ਸਰੋਪੇ ਪਾ ਕੇ ਨਿੱਘਾ ਸਵਾਗਤ ਕੀਤਾ ਤੇ ਅਸੀਂ ਕਹਿੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਦਾਂ ਹੀ ਆਉਣ ਤੇ ਖੁਸ਼ੀ ਖੁਸ਼ੀਆਂ ਭਰਿਆ ਦਿਨ ਜਿਹੜਾ ਦੇਖਣ ਨੂੰ ਮਿਲੇ। ਤੇ ਸੁਖਵਿੰਦਰ ਮਹਿਰਾ ਜੀ ਦਾ ਬਹੁਤ ਧੰਨਵਾਦ ਆ, ਜਿਹੜੇ ਫੋਕਸ Hoshiarpur Focus ਤੋਂ ਦੂਰ ਦੂਰ ਤੱਕ ਲੋਕਾਂ ਨੂੰ ਇਹ ਦੂ- ਜਿਹੜਾ ਸੰਦੇਸ਼ਾ ਦੇਣਗੇ ਪਿਆਰ ਦਾ। ਰੱਬ ਮਹਾਰਾਜ ਰਵਿਦਾਸ ਦੀ ਸ਼ੁਭ ਯਾਤਰਾ ਜਿਹੜੀ ਆਈ ਆ, ਇਹਨੂੰ ਬਹੁਤ ਹੀ ਜ਼ਿਆਦਾ ਇਹਨਾਂ ਨੇ ਵੱਧ ਤੋਂ ਵੱਧ ਪਬਲਿਕ ਦੇ ਵਿੱਚ ਸੁਨੇਹਾ ਦਿੱਤਾ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਆ।
ਜੈ ਗੁਰੂਦੇਵ, ਧੰਨ ਗੁਰੂਦੇਵ। ਸੋ ਅੱਜ ਬੜਾ ਖੁਸ਼ੀ ਦਾ ਦਿਹਾੜਾ ਆ, ਜਿਹੜਾ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਨਾਲ ਸੰਬੰਧਿਤ ਹੈ। ਸੋ ਦਾ ਦਿਨ ਗੁਰਦੇਵਪੁਰ ਮੁਹੱਲੇ ਤੋਂ ਨਗਰ ਕੀਰਤਨ ਦੀ ਜਿਹੜੀ ਹੈ ਉਹ ਸ਼ੁਰੂਆਤ ਹੋਈ ਸੀ, ਜਿਹੜੇ ਕਿ ਇਸ ਸੁਸਾਇਟੀ ਦੇ ਪ੍ਰਧਾਨ ਗੁਰਮੀਤ ਸਿੰਘ ਜੀ ਹੈਗੇ ਆ, ਜੋ ਬੈਂਕ ਚੋਂ ਰਿਟਾਇਰਡ ਹੈ, ਔਰ ਉਹਨਾਂ ਨੇ ਔ- ਔਰ ਉਹਨਾਂ ਦੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਪੂਰੇ ਸ਼ਹਿਰ ਦੇ ਸੰਗਤ ਨੂੰ, ਸਾਰੇ ਜਥੇਬੰਦੀਆਂ ਨੂੰ ਇਕਜੁੱਟ ਇੱਕ ਮਾਲਾ ਦੇ ਵਿੱਚ ਪਰੋ ਕੇ ਰੱਖਿਆ ਹੋਇਆ। ਸੋ ਅੱਜ ਇਹੋ ਜਿਹਾ ਨਜ਼ਾਰਾ ਦੇਖਣ ਨੂੰ ਮਿਲਿਆ, ਜਿਸ ਨਜ਼ਾਰੇ ਨੂੰ ਦੇਖ ਕੇ ਮਨ ਗਦਗਦ ਹੋ ਗਿਆ। ਸੋ ਮੈਂ ਗੁਰਬਖਸ਼ ਸਿੰਘ ਸਹੋਤਾ, ਸ਼ਿਵ ਸੈਨਾ ਜ਼ਿਲ੍ਹਾ ਪ੍ਰਧਾਨ, ਸੋ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਮੁਕੇਰੀਆਂ ਵਾਸੀਆਂ ਨੂੰ ਲੱਖ ਲੱਖ ਸ਼ੁਭ ਕਾਮਨਾਵਾਂ ਦਿੰਦਾ ਹਾਂ। ਸੋ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਮੈਂ ਸਾਰੇ ਪ੍ਰਸ਼ਾਸਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਕਿਉਂਕਿ ਬਹੁਤ ਵਧੀਆ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਕਜੁੱਟ ਹੋ ਕੇ ਅੱਜ ਪ੍ਰਬੰਧ ਕੀਤਾ ਹੋਇਆ ਹੈਗਾ। ਕਿਸੇ ਤਰ੍ਹਾਂ ਦਾ ਕੋਈ ਵੀ ਜਾਮ ਨਹੀਂ ਲੱਗ ਦੇਖਣ ਨੂੰ ਮਿਲਿਆ। ਸੋ ਇਹ ਪੁਲਿਸ ਪ੍ਰਸ਼ਾਸਨ ਦੀ ਇੱਕ ਬਹੁਤ ਵੱਡੀ ਉਪਲਬਧੀ ਆ ਔਰ ਬਹੁਤ ਵਧੀਆ ਜਿਹੜੇ ਸਾਡੇ ਅਫਸਰ ਸਾਹਿਬਾਨ ਹੈਗੇ ਆ, ਐਸ ਐਚ ਓ ਦਲਜੀਤ ਜੀ, ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਮੈਨੇਜ ਕੀਤਾ ਹੋਇਆ ਆ। ਔਰ ਇਹਨਾਂ ਸਰਬੱਤਾਂ ਦੇ ਨਾਲ ਨਾਲ ਮੈਂ ਆਪਣੀ ਜਿਹੜੀ ਸਾਡੀ ਪ੍ਰੈਸ ਟੀਮ ਹੈਗੀ ਆ, ਚੀਫ ਸੁਖਵਿੰਦਰ ਜੀ ਔਰ ਮੇਰੇ ਵੱਡੇ ਵੀਰ ਰਮਨ ਜੀ, ਮੈਂ ਇਹਨਾਂ ਦਾ ਵੀ ਗਿ- ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ, ਕਿਉਂਕਿ ਇਹ ਸਾਡੇ ਇਲਾਕੇ ਦੀ ਆਨ ਬਾਨ ਸ਼ਾਨ ਹੈ, ਹਰ ਮਜਲੂਮ ਦਾ ਖਿਆਲ ਰੱਖਦੇ ਆ। ਸੋ ਮੈਂ ਇਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you.